ਕਿੰਨਾ ਟਾਈਮ ਹੋ ਗਿਆ ਈ ਉਹ ਪਤਾ ਨਹੀਂ।
ਹਾਂਜੀ।
ਉਹ ਆਪਣੇ ਫੁੱਫੜ ਨੂੰ ਕਰੋ ਫੋਨ, ਕਿੱਥੇ ਰਹਿ ਗਏ ਆ ਉਹ?
ਉਹ ਕੋਈ ਗੱਲ ਨਹੀਂ, ਆਉਂਦੇ ਹੋਣੇ ਡੈਡੀ ਜੀ, ਟੈਨਸ਼ਨ ਕਾਹਦੀ ਪਈ ਤੁਹਾਨੂੰ?
ਚੱਲ ਲਾ ਲੈਨੇ ਆ।
ਕਰ ਗੱਲ ਯਾਰ।
ਓਏ ਆਉਂਦੇ ਹੋਣੇ ਇੱਥੇ ਕਿਤੇ, ਏਡੀ ਕਿਹੜੀ ਗੱਲ ਆ।
ਅੱਛਾ, ਚਲੋ ਠੀਕ ਆ। ਉਹ ਤੇ ਕਹਿੰਦੇ ਬਸ ਆ ਗਏ ਆ, ਮਿੰਟ ਦੋ ਹੋਰ ਆ।
ਤੁਹਾਨੂੰ ਤੁਸੀਂ ਘਰੋਂ ਇੰਨੀ ਕਾਹਲੀ ਪਾਈ ਵੀ ਛੇਤੀ ਕਰੋ, ਤੁਸੀਂ ਤਿਆਰ ਨਹੀਂ ਹੁੰਦੀਆਂ।
ਉਹ ਤੁਹਾਨੂੰ ਤੇ ਕਾਹਲੀ ਪਾਉਣੀ ਸੀ ਨਾ, ਤੁਹਾਡਾ ਸਾਨੂੰ ਭੁਲੇਖਾ ਵਾ।
ਨਾ ਆਪ ਤੇ ਹੁਣ ਨਹੀਂ, ਹੁਣ ਕੁੜੀ ਵਾਲੇ ਪਹਿਲਾਂ ਹੀ ਹੁੰਦੇ ਆ, ਮੁੰਡੇ ਵਾਲੇ ਚੱਲ ਦੋ ਚਾਰ ਮਿੰਟ ਲੇਟ ਹੋ ਵੀ ਜਾਣਗੇ, ਕੋਈ ਨਹੀਂ ਆ।
ਅੰਤ ਮੰਮੀ ਤੁਸੀਂ ਤਿਆਰ ਵੀ ਨਹੀਂ ਹੋਣ ਦਿੰਦੇ ਕਿਤੇ।
ਲੈ ਹੋਰ ਤਿਆਰ ਕਿੱਦਾਂ ਹੋਣਾ ਸੀ ਤੁਸੀਂ? ਹੈ ਤਿਆਰ ਨਹੀਂ ਹੋਣ ਦਿੱਤਾ।
ਤਿਆਰ ਆ ਜੀ, ਕੋਈ ਕਸਰ ਰਹਿ ਗਈ ਆ?
ਹਾਂ
ਉਹ ਬੜੀ ਤਿਆਰੀ ਆ ਭਾਬੀ ਜੀ, ਬਹੁਤਾ ਤਿਆਰ ਹੋ ਕਰਨਾ ਸੀ ਦੱਸ ਇੱਥੇ, ਕੋਈ ਗੱਲ ਨਹੀਂ, ਤਿਆਰੀ ਤਿਆਰੀ ਆ।
ਹੈ ਡੈਡੀ? ਮੈਨੂੰ ਲੱਗਦਾ ਉਹ ਗੱਡੀਆਂ ਮੁੜ ਆਈਆਂ ਜੀ।
ਵੇਖੋ ਭਲਾ ਉਹੀ ਆ ਕਿ ਹੋਰ ਕੋਈ ਆ?
ਉਹੀ ਉਹੀ ਆ
ਦੋ ਤਿੰਨ ਬਰਾਤਾਂ ਵਾ ਇੱਥੇ ਅੱਜ।
ਨਾ, ਉਹੀ ਆ, ਆਪਣੇ ਹੀ ਆ।
ਹੈਂ, ਆਪਣਾ ਟਾਈਮ ਲਿਆ ਬਾਬੇ ਕੋ
ਚੱਲ ਕੋਈ ਨਹੀਂ।
ਓਏ ਆਪਣੇ ਇਹੋ ਦੋ ਚਾਰ ਜੀ ਆ ਡੈਡੀ ਜੀ, ਕੋਈ ਗੱਲ ਨਹੀਂ, ਇਹੋ ਆਪਣੇ ਦੋ ਚਾਰ ਜੀ ਆ ਸਾਰੇ।
ਤੇ ਪਹਿਲਾਂ ਆਪਣਾ ਹੀ ਨੰਬਰ ਵਾ। ਹਾਂ, ਚੱਲ ਵੇਖੋ ਚਲੋ।
ਚਲੋ ਆਓ ਅਗਾਂਹ ਚੱਲੀਏ।
ਆ ਜਾਓ ਚੱਲੀਏ ਫਿਰ।
ਭਾਬੀ ਵਧਾਈ ਹੋਵੇ ਤੁਹਾਨੂੰ ਬਹੁਤੀ ਬਹੁਤੀ ਹੁਣ ਹੈ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਭੈਣ ਜੀ, ਵਧਾਈ ਹੋਏ ਭੈਣ ਜੀ ਤੁਹਾਨੂੰ।
ਚਲ ਵਧਾਈ ਹੋਵੇ ਪੁੱਤ।
ਪੁੱਤ ਗੱਲ ਸੁਣ ਹੁਣ ਮੇਰੀ, ਹੁਣ ਨਾ ਤੂੰ ਸਹੁਰੇ ਘਰ ਜਾਣਾ ਵਾ, ਨਵੀਂ ਜ਼ਿੰਦਗੀ ਤੇਰੀ ਸ਼ੁਰੂ ਹੋਣੀ ਆ, ਠੀਕ ਵਾ ਨਾ? ਤੇ ਐਨ ਪੂਰੇ ਸੁਚੱਜੀ ਬਣ ਕੇ ਰਹਿਣਾ ਵਾ, ਕਚੱਜੀ ਨਹੀਂ ਬਣਨਾ। ਤੇ ਜਿਹੜੀ ਵੀ ਗੱਲਬਾਤ ਹੋਏ ਨਾ ਫੋਨ ਤੇ ਮੈਨੂੰ ਪੁੱਛ ਲਿਆ ਕਰੀ, ਠੀਕ ਵਾ ਨਾ?
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ।
ਤੇ ਵੱਡਿਆਂ ਦੇ ਸਾਰਿਆਂ ਦਾ ਆਦਰ ਮਾਣ ਕਰਨਾ ਵਾ, ਠੀਕ ਵਾ? ਹਾਂ ਆਹ ਵੇਖ ਕਿੱਧਰ ਨੂੰ ਹੋਇਆ ਈ ਕਲੀਰਾ ਤੇਰਾ, ਐਨ ਪੂਰੇ ਧਿਆਨ ਨਾਲ ਰਹਿਣਾ ਵਾ, ਠੀਕ ਵਾ?
ਠੀਕ ਹੈ ਮੰਮੀ।
ਟਾਈਮ ਨਾਲ ਉੱਠ ਕੇ ਨਹਾ ਧੋ ਕੇ ਤੇ ਰਸੋਈ 'ਚ ਕੰਮ ਕਰਨਾ ਵਾ, ਠੀਕ ਵਾ? ਆ ਵੱਡੀ ਭੈਣ ਵਾਂਗੂ ਸਮਝਣਾ ਵਾ, ਕੋਈ ਮੇਰ ਤੇਰ ਨਹੀਂ ਕਰਨੀ, ਕਿਤੇ ਤੇਰਾ ਲਾਂਭਾ ਨਹੀਂ ਕੋਈ ਆਉਣਾ ਚਾਹੀਦਾ।
ਠੀਕ ਹੈ ਮੰਮੀ। ਕੋਈ ਗੱਲ ਨਹੀਂ। ਠੀਕ ਹੈ ਮੰਮੀ, ਨਹੀਂ ਹੁੰਦਾ।
ਤੇ ਐ ਦਿਲ ਲਾ ਕੇ ਰਹੀਂ ਆਪਣਾ, ਚੰਗਾ? ਫਿਕਰ ਨਾ ਕਰੀ ਕਿਸੇ ਗੱਲ ਦਾ ਵੀ।
ਕੋਈ ਗੱਲ ਨਹੀਂ, ਤੁਸੀਂ ਵੀ ਫਿਕਰ ਨਾ ਕਰੋ। ਅਮਨ ਕਿਹੜਾ ਕਿਤੇ ਓਪਰੇ ਥਾਂ ਚੱਲੀ ਆ, ਇਹਦੀ ਭੂਆ ਦਾ ਪਿੰਡ ਹੀ ਆ। ਤੇ ਉਤੋਂ ਆ ਸਾਡੀ ਵੀ ਨਾ ਬੜੀ ਚੰਗੀ ਆ ਰਵਿੰਦਰ।
ਹਾਂ, ਕੋਈ ਟੈਨਸ਼ਨ ਨਾ ਲਓ ਤੁਸੀਂ, ਅਸੀਂ ਭੈਣਾਂ ਵਾਂਗ ਹੀ ਰਹਿਣਾ, ਛੋਟੀ ਭੈਣ ਵਾ ਮੇਰੀ ਕਿਤੇ।
ਆਹੋ ਤੇ ਕੋਈ ਨੀ, ਭੈਣਾਂ ਭੈਣਾਂ ਬਣ ਕੇ ਰਿਹਾ ਕਰਨਾ। ਆਹ
ਚੱਲ ਇਹ ਆ ਵੀ ਤੁਹਾਡੇ ਗੜੇ ਹੱਥ ਜੋੜ ਕੇ ਬੇਨਤੀ ਵੀ ਛੋਟੀ ਭੈਣ ਬਣਾ ਕੇ ਰੱਖਿਓ, ਕਿਤੇ ਕੋਈ ਗਲਤੀ ਵੀ ਹੋ ਜੇ ਨਾ ਤੇ ਮਾਫ ਕਰ ਦਿਓ ਨਿੱਕੀ ਸਮਝ ਕੇ।
ਨਹੀਂ ਨਹੀਂ, ਕੋਈ ਨੀ, ਆਹੋ ਛੋਟੀ ਭੈਣ ਆ ਸਾਡੀ। ਕੋਈ ਨੀ, ਕੋਈ ਗੱਲ ਨੀ, ਤੁਸੀਂ ਨੀ ਕੁਝ ਵੀ ਸੋਚਣਾ ਕੁਝ ਵੀ।
ਅਜੇ ਕੰਮ ਧੰਦਾ ਨਹੀਂ ਬਹੁਤਾ ਕਰਦੀ ਨਾ ਇਹ, ਤੇ ਕਿ ਨਾ ਵਾਲ ਆਵੇ, ਆਹ ਵਾਲ ਨਾ ਆਵੇ, ਤੈਨੂੰ ਸਮਝਾ ਸਮਝੂ ਦਿਓ।
ਕੋਈ ਨੀ, ਕੰਮ ਸਾਡੇ ਕਿੰਨਾ ਕਿਤੇ, ਕੋਈ ਗੱਲ ਨੀ ਆ।
ਪੁੱਤ ਪੁੱਛ ਲਿਆ ਕਰੀ ਚੰਗਾ, ਜਿਹੜੀ ਗੱਲ ਦਾ ਪਤਾ ਨਾ ਲੱਗਿਆ ਕਰੂਗਾ ਤੇ।
ਕੋਈ ਨਹੀਂ ਮੰਮੀ।
ਤੇ ਮੈਂ ਤੇ ਕਹਿਣ ਡਈ ਸੀ ਵੀ ਵੀਰ ਕਿੱਥੇ ਗਿਆ? ਵੀਰ ਨੀ ਲੱਭਣ ਡਿਆ ਕਿਤੇ।
ਹਾਂ ਵੇਖੋ ਪਿੱਛੇ ਤੁਹਾਡੇ।
ਵੀਰ ਮੇਰੀ ਗੱਲ ਸੁਣ,
ਹਾਂਜੀ ਭੈਣ ਜੀ,
ਤੇ ਕਿੱਦਾਂ ਕਰਨਾ ਫੇਰੇ ਫੁਰੇ ਦਾ ਕਰਨਾ ਵਾ? ਜਾਣਾ ਵਾ ਘਰ?
ਇੱਦਾਂ ਕਰਦੇ ਆ ਕਿ ਤੁਸੀਂ ਕੱਲ੍ਹ ਦਾ ਰੱਖ ਲਓ ਪ੍ਰੋਗਰਾਮ ਮੇਰੇ ਦਾ, ਕੱਲ੍ਹ ਆ ਜਿਓ।
ਦੱਸੋ ਕਿੱਦਾਂ ਕਰਨੀ ਆ?
ਵੇਖ ਲਓ ਆਪਣੀ ਸਲਾਹ ਕਰਕੇ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ।
ਆਹੋ ਤੇ ਮੈਂ
ਮੈਂ ਤੇ ਕਹਿਣਾ ਅੱਜ ਸਾਰਾ ਪ੍ਰੋਗਰਾਮ ਹੋਇਆ, ਅੱਜ ਹੀ ਫੇਰਾ ਪਾ ਜਾਓ।
ਹੁਣ ਘਰ ਜਾਣਾ ਵਾ।
ਸਨੀ, ਕਈ ਅਗਲੇ ਨਾ ਆਪਣੇ ਘਰ ਜਾ ਕੇ ਸਗਨ ਵਿਹਾਰ ਕਰਨੇ ਹੁੰਦੇ ਆ।
ਚਲੋ
ਹਾਂਜੀ।
ਹੈ ਅੱਜ ਕਿੱਦਾਂ ਬਣ ਕੋਈ ਗੱਲ ਤੇ ਕੱਲ ਫੇਰਾ ਪਾ ਦੇਣਗੇ।
ਚਲ ਕੱਲ ਆ ਜਾਣਾ।
ਚਲੋ ਸਵੇਰੇ ਆ ਜਾਣਗੇ, ਕੋਈ ਗੱਲ ਨਹੀਂ।
ਆਹੋ, ਤੁਸੀਂ ਅੱਜ ਇੱਥੇ ਤੋਰ ਦੋ ਨਾ ਕੁੜੀ, ਇੱਥੇ ਤੋਰ ਦੋ ਗੁਰਦੁਆਰੇ। ਚਲੋ
ਚਲੋ ਠੀਕ ਆ ਫਿਰ ਇਦਾਂ ਹੀ ਕਰ ਲਓ।
ਉਹ ਸਰਸ, ਏਦਾਂ ਕਰੋ, ਫੁੱਫੜ ਤੁਹਾਡਾ ਗਿਆ ਵਾ ਉੱਥੇ ਹੋਟਲ 'ਚ, ਤੇ ਜਾਓ ਤੁਸੀਂ ਵੇਖੋ ਜਾ ਕੇ ਚਾਹ ਪਾਣੀ ਦਾ।
ਹਾਂਜੀ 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 ਹਾਂਜੀ।
ਭੈਣ ਚਲੋ ਚੱਲੀਏ ਉੱਥੇ ਹੁਣ ਚਾਹ ਪਾਣੀ ਪੀਏ ਪਹਿਲੋਂ।
ਚਲਾ ਜਾ ਚਲਾ ਜਾ।
ਚਲੋ ਕਰ ਲੈਨੇ ਚਾਹ ਪਾਣੀ ਦਾ ਪਹਿਲਾਂ। ਚਲੋ ਫਿਰ
ਚਲੋ ਫਿਰ ਆਓ।
ਆ ਜਾਓ ਉੱਧਰ।
ਆਓ ਚਾਹ ਪਾਣੀ ਪੀ ਲਓ ਪਹਿਲਾਂ।
ਸੈਰਸ, ਪ੍ਰੋਗਰਾਮ ਵਧੀਆ ਹੈਗਾ ਨਾ?
ਬਹੁਤ ਵਧੀਆ ਡੈਡੀ ਜੀ, ਸਭ ਕੁਝ ਵਧੀਆ ਹੋ ਗਿਆ ਜੀ।
ਏਦਾਂ ਕਰਿਓ, ਵੇਟਰ ਨੂੰ ਨਾ ਵੱਖਰੇ ਪੰਜ ਪੰਜ ਸੌ ਰੁਪਏ ਦੇ ਦਿਓ, ਚੰਗਾ?
ਕੋਈ ਨਹੀਂ, ਦੇ ਦਾਂਗਾ ਮੈਂ। ਠੀਕ।
ਚਲੋ ਟਾਈਮ ਹੋਣ ਡਿਆ ਵਾ, ਲੇਟ ਹੋ ਗਏ ਆ।
ਆਹੋ ਛੇਤੀ ਕਰੋ, ਮੁੜ ਕੇ ਹੋਰ ਵੀ ਤਿਆਰੀਆਂ ਕਰਨੀਆਂ ਵਾ।
ਮੇਰਾ ਪੁੱਤ ਆਪਣਾ ਧਿਆਨ ਰੱਖੀ ਚੰਗਾ, ਕੋਈ ਵੀ ਗੱਲਬਾਤ ਹੋਏ ਨਾ ਤੇ ਫੋਨ ਕਰ ਲਈ ਮੈਨੂੰ, ਠੀਕ ਵਾ? ਧਿਆਨ ਰੱਖੀ ਆਪਣਾ
ਚਲੋ ਠੀਕ ਹੈ। ਚੰਗਾ ਭਾਈ, ਚੰਗਾ ਭਾਈ,
ਪੁੱਤ, ਧਿਆਨ ਰੱਖੀ ਮੇਰੀ ਕੁੜੀ ਦਾ ਚੰਗਾ।
ਚੰਗਾ ਭਾਜੀ।
ਚੰਗਾ ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਚੰਗਾ ਧੀ। ਪੁੱਤ ਗੱਲ ਸੁਣ ਮੇਰੀ। ਮੈਂ ਨਾ ਆਪਣੀ ਧੀ ਬੜੇ ਨਾ ਲਾਡਾਂ ਨਾਲ ਪਾਲੀ ਆ, ਅਜੇ ਇਹ ਨਿਆਣੀ, ਕੋਈ ਗੱਲ ਹੋਏ ਨਾ ਇਹਨੂੰ ਸਮਝਾ ਦਿਓ ਚੰਗਾ, ਤੇ ਜੇ ਕੋਈ ਜ਼ਿਆਦਾ ਗੱਲ ਹੋਵੇ ਤੇ ਮੈਨੂੰ ਫੋਨ ਕਰ ਦਿਓ।
ਠੀਕ ਹੈ, ਠੀਕ ਹੈ। ਕੋਈ ਨਹੀਂ ਡੈਡੀ, ਤੁਸੀਂ ਫਿਕਰ ਨਾ ਕਰੋ ਮੈਂ।
ਬਾਕੀ ਨਾ ਮਾੜਾ ਮੋਟਾ ਕੰਮ ਜਾਣਦੀ ਆ ਤੇ ਹੌਲੀ ਹੌਲੀ ਬੰਦਾ ਸਿੱਖਦਾ ਹੁੰਦਾ ਵਾ।
ਠੀਕ, ਕੋਈ ਨਹੀਂ ਕੋਈ ਨਹੀਂ, ਸਿੱਖ ਲੂਗੀ, ਨਾਲੇ ਭਾਬੀ ਹੈਗੀ, ਸਿਖਾ ਦੇਣਾ ਉਹਨਾਂ ਨੇ, ਕੋਈ ਗੱਲ ਨੀ।
ਆਹ
ਤੁਸੀਂ ਨਾ ਫਿਕਰ ਕਰਿਓ।
ਚਲੋ।
ਧਿਆਨ ਨਾਲ ਦਿਲ ਲਾ ਕੇ ਰਵੀਂ ਹੁਣ, ਚੰਗਾ।
ਚੱਲ ਮੈਂ ਭਾਲ ਦੇ ਕੋਈ।
ਕੋਈ ਗੱਲ ਨਹੀਂ ਭਾਬੀ, ਫਿਕਰ ਨਾ ਕਰੀ ਮੇਰੇ ਹੁੰਦਿਆਂ, ਮੈਂ ਜੋ ਹੈਗੀ ਆ, ਮੈਂ ਆਪੇ ਸਾਰੇ ਕੰਮ ਕਰ ਲੈਣੇ ਆ। ਤੂੰ ਟੈਨਸ਼ਨ ਨਾ ਲਵੀਂ ਕਿਸੇ ਗੱਲ ਦੀ ਵੀ ਚੰਗਾ। ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦੀ ਹੁੰਦੀ।
ਟੈਨਸ਼ਨ ਤੇ ਹੁੰਦੀ ਆ। ਚੱਲ ਤੁਸੀਂ ਲਾਗੇ ਧਿਆਨ ਰੱਖਿਓ ਹੁਣ ਉਹਦਾ।
ਹਾਂ ਮਿਲ ਕੇ।
ਭਾਬੀ ਮੇਰੀ ਗੱਲ ਸੁਣ, ਤੂੰ ਨਹੀਂ ਫਿਕਰ ਕਰਨਾ ਕਿਸੇ ਗੱਲ ਦਾ ਵੀ ਚੰਗਾ। ਕੋਈ ਗੱਲ ਨਹੀਂ, ਹੁਣ ਏਦਾਂ ਰੋਈ ਜਾਏਂਗੀ ਤੇ ਫਿਰ ਕੀ ਹੋਊ, ਧੀਆਂ ਤੋਰਨੀਆਂ ਹੀ ਪੈਂਦੀਆਂ ਸਾਰਿਆਂ ਨੂੰ।
ਚੱਲ ਹੁਣ ਤੁਸੀਂ ਲਾਗੇ ਜੇ ਨਾ ਤੇ ਹੁਣ ਰੋਜ਼ ਫੇਰਾ ਮਾਰਿਆ ਕਰਿਓ, ਉਹ ਨਾ ਹੋਏ ਕਹੋ ਵੀ ਰੋਜ਼ ਰੋਜ਼ ਜਾਂਦੀ ਚੰਗੀ ਲੱਗਦੀ ਆ। ਹੁਣ ਨਾ ਅਮਨ ਕਰਕੇ ਤੁਹਾਨੂੰ ਜਾਣਾ ਹੀ ਪਿਆ ਕਰਨਾ ਵਾ ਉਹਦੇ।
ਉਹ ਕੋਈ ਗੱਲ ਨਹੀਂ, ਮੈਂ ਫੇਰਾ ਮਾਰਿਆ ਕਰੂੰ।
ਚੱਲ ਮੰਮੀ ਹੌਸਲਾ ਰੱਖ, ਕੋਈ ਗੱਲ ਨੀ ਗੀ।
ਕੋਈ ਨੀ ਮੰਮੀ, ਅਮਨ ਨੇ
ਮੇਰੇ ਪੁੱਤ ਹੌਸਲਾ ਹੀ ਆ।
ਆ ਉਹਨੂੰ ਖੁਸ਼ੀ ਖੁਸ਼ੀ ਤੋਰੋ, ਠੀਕ ਆ।
ਕੱਲ ਫੇਰ ਆ ਜਾਣਾ ਵਾ।
ਆ ਵੇਖਾਂ ਤੁਹਾਡੀ ਧੀ ਹੈ, ਅਸਲੀ ਧੀ ਤੇ ਨੌਂ ਹੀ ਹੁੰਦੀਆਂ ਵਾ ਹੈ।
ਉਹ ਤਾਂ ਹੈ ਹੀ ਆ, ਪਰ ਫੇਰ ਵੀ ਚੱਲ ਹੁੰਦਾ ਹੀ ਆ।
ਕੋਈ ਗੱਲ ਨਹੀਂ,
ਕਦੀ ਘਰੋਂ ਕੱਲੀ ਨਹੀਂ ਕੱਢੀ ਮੈਂ ਇੱਕ ਦਿਨ ਵੀ।
ਕੋਈ ਗੱਲ ਨਹੀਂ।
ਹਾਂ ਭਾਈਆ, ਆ ਭੈਣ ਲੱਗੀ ਮੇਰੇ। ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਬਹੁ ਗੱਡੀ 'ਚ ਆ ਜਾਂਦੇ ਆ।
ਆ ਜਾਨੇ ਆ ਜਾਨੇ ਕਹੋ ਅਸੀਂ।
ਠੀਕ।
ਆਹੋ ਆਉਣ ਲੱਗੇ ਆ, ਤੁਸੀਂ ਬੋਲੋ ਕੁਛ।
ਚਲੋ ਫਿਰ ਚੱਲੀਏ, ਲੇਟ ਨਾ ਹੋ ਜਾਈਏ।
ਕੋਈ ਨਾ, ਕੋਈ ਨਾ, ਕੋਈ ਫਿਕਰ ਨਾ ਕਰਿਓ।
ਚੰਗਾ ਚੰਗਾ ਪੁੱਤ, ਚੰਗਾ ਪੁੱਤ,
ਠੀਕ ਆ ਭੂਆ।
ਚੰਗਾ ਬਾਊ,
ਚੰਗਾ ਭੂਆ ਜੀ।
ਚੰਗਾ ਪੁੱਤ। ਚਲੋ ਬੈਠੋ ਤੁਸੀਂ।
ਬਈਏ ਫਿਰ ਆਪਾਂ।
ਚੰਗਾ ਵੀਰ, ਹੁਣ ਨਾ
ਚੰਗਾ ਭੈਣ, ਹੁਣ ਨਾ ਤੇਰੇ ਹੱਥ ਵਿੱਚ ਹੀ ਆ ਸਾਰਾ ਕੁਝ ਹੈ, ਇਹ ਤੇਰੀ ਵੀ ਧੀ ਆ।
ਕੋਈ ਨੀ, ਤੂੰ ਨਾ ਫਿਕਰ ਕਰੀ, ਤੈਨੂੰ ਮੈਂ ਦੱਸਾਂ ਕੋਈ ਲੋੜ ਨਹੀਂ ਫਿਕਰ ਕਰਨ ਦੀ। ਚੰਗਾ, ਮੈਂ ਜੋ ਹੈਗੀ ਆ, ਇਹੋ ਸਮਝ ਲਾ ਵੀ ਮੇਰੀ ਧੀ ਜਿਹੜੀ ਮੇਰੇ ਕੋਲ ਚਲ ਗਈ ਆ।
ਚੱਲ ਠੀਕ।
ਠੀਕ ਆ,
ਭੂਆ ਹੁਣ ਤੂੰ ਲਾਗੇ ਧਿਆਨ ਰੱਖੀ ਸਾਡੀ ਭੈਣ ਦਾ ਚੰਗਾ।
ਕੋਈ ਗੱਲ ਨਹੀਂ। ਆਵੇ ਆਪਣੇ ਨਾ ਡੈਡੀ ਨੂੰ ਚੁੱਪ ਕਰਾਓ, ਸਮਝਾ।
ਉਹ ਕੋਈ ਨਹੀਂ ਡੈਡੀ, ਹਿੰਮਤ ਰੱਖੋ, ਭੂਆ ਕੋਲ ਚੱਲੀ ਭੈਣ। ਭੂਆ ਕੋਈ ਗੱਲ ਨਹੀਂ, ਮੈਂ ਸਮਝਾਉਂਗਾ।
ਆ
ਚਲੋ ਤੁਸੀਂ ਟਾਈਮ ਨਾਲ ਸਵੇਰੇ ਆ ਜਿਓ ਹੁਣ ਟਾਈਮ ਨਾਲ ਚੰਗਾ।
ਕੋਈ ਗੱਲ ਨਹੀਂ, ਆ ਜਾਂਗੇ
ਆਹੋ
ਚਲੋ ਹੁਣ ਮਨ ਨਾ ਹੌਲਾ ਕਰੋ, ਕੋਈ ਗੱਲ ਨੀ ਗੀ।
ਆਪਾਂ ਟਾਈਮ ਨਾਲ।
ਡੈਡੀ ਕੋਈ ਨਹੀਂ,
ਆਹ
ਚਲੋ ਚੰਗਾ ਭੂਆ ਜੀ, ਜਾਓ ਤੁਸੀਂ ਟਾਈਮ ਨਾਲ ਹੈ ਫਿਰ।
ਆਹ ਚੰਗਾ ਪੁੱਤ, ਚੰਗਾ, ਧਿਆਨ ਰੱਖਿਓ ਆਪਣੇ ਡੈਡੀ ਦਾ।
ਹਾਂ
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਚਲੋ ਤੁਸੀਂ।
ਆਹੋ ਦਲਜੀਤ ਪੁੱਤ ਧਿਆਨ ਰੱਖੀ ਚੰਗਾ ਮੰਮੀ ਦਾ ਵੀ।
ਹਾਂਜੀ ਹਾਂਜੀ, ਕੋਈ ਨੀ ਕੋਈ ਨੀ ਭਾਜੀ।
ਆਹੋ ਕੋਈ ਨੀ, ਫਿਕਰ ਨਾ ਕਰਿਓ, ਮੈਂ ਉੱਥੇ ਹੀ ਆ। ਆਹ ਮੇਰੇ ਹੁੰਦਿਆਂ ਕਾਹਦਾ ਫਿਕਰ ਵਾ ਤੁਹਾਨੂੰ, ਹਨਾ?
ਹਾਂ, ਕੋਈ ਨੀ। ਨਹੀਂ ਨਹੀਂ, ਫਿਕਰ ਕਰਦਾ ਵਾ।
ਕਿਹੜੇ ਉੱਪਰੇ ਥਾਂ ਚੱਲੀ ਆ ਕਿਤੇ ਮੈਂ ਆਪਣੇ।
ਉਹ ਮੰਮੀ ਤੁਸੀਂ ਸਗੋਂ ਭੈਣ ਨੂੰ ਹੌਸਲਾ ਦਿਓ, ਤੁਸੀਂ ਤੇ ਆਪ ਇਦਾਂ ਕਰਨ ਡੇ ਜੇ।
ਆਹ
ਚਲੋ
ਕੋਈ
ਕੋਈ ਗੱਲ ਨੀ।
ਆ ਜਾਓ।
ਗੱਲ ਨਹੀਂ ਆ, ਆ ਜਾਓ।
ਚਲੋ ਬੈਠੋ ਭਾਜੀ ਤੁਸੀਂ।
ਚਲੋ ਭੂਆ ਜੀ ਤੁਸੀਂ ਆ ਜਾਓ ਸਵੇਰੇ ਟਾਈਮ ਨਾਲ।
ਆਹ ਚੱਲ ਕੋਈ ਨੀ, ਠੀਕ ਆ ਪੁੱਤ, ਠੀਕ ਆ।
ਹੈਂ
ਚਲੋ ਠੀਕ ਜੀ।
ਸ਼ਹਿਰ ਹੁਣ ਮਨ ਹੋਲ ਪੈਂਦੇ ਆ ਨਾ।
ਓਏ ਆਹੋ ਵੀਰ, ਹੁੰਦਾ ਤਾਂ ਹੈਗਾ ਹੀ ਆ।
ਚੱਲ ਕੋਈ ਨਾ, ਚੱਲ ਕੋਈ ਨਾ, ਉਹਨੇ ਆਪਣੇ ਘਰ ਜਾਣਾ।
ਉਹ ਚਲੋ ਕੋਈ ਗੱਲ ਨੀ।
ਕੋਈ ਨਹੀਂ ਮੰਮੀ, ਹੌਸਲਾ ਰੱਖ, ਹੈਂ ਕੋਈ ਗੱਲ ਨਹੀਂ।
ਟਾਈਮ ਨਾਲ ਕਦੋਂ ਕੁੜੀਆਂ ਵੱਡੀਆਂ ਹੋ ਜਾਂਦੀਆਂ।
ਚਲੋ ਚੱਲੀਏ ਫਿਰ ਘਰ ਨੂੰ ਆਪਾਂ ਵੀ।
ਚਲੋ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਵਾਰ ਖੜਾ, ਸੁੱਖਾਂ ਸੁੱਖ ਦੀ ਨੂੰ ਆ ਦਿਨ ਆਏ, ਬੰਨਾ ਵਾਰ ਖੜਾ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਵਾਰ ਖੜਾ, ਸੁੱਖਾਂ ਸੁੱਖ ਦੀ ਨੂੰ ਆ ਦਿਨ ਆਰ ਬੰਨੇ ਦੀਏ ਮਾਏ, ਬੰਨਾ ਵਾਰ ਖੜਾ, ਸੁੱਖਾਂ ਸੁੱਖ ਦੀ ਨੂੰ ਆ ਦਿਨ ਆਏ, ਬੰਨਾ ਵਾਰ ਖੜਾ।
ਚਲੋ ਜੀ, ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਵਧਾਈਆਂ। ਚਲੋ ਜੀ, ਪੀਓ ਸਾਰੀਆਂ ਜਣੀਆਂ, ਰੱਜ ਰੱਜ ਕੇ ਪੀ ਲਾ ਹੁਣ ਸਾਰਾ ਹੀ।
ਚਲੋ ਵੀਰ, ਬੜਾ ਵਧੀਆ ਪ੍ਰੋਗਰਾਮ ਹੋ ਗਿਆ ਉੱਥੇ।
ਉਹ ਚਲੋ ਚੰਗਾ ਹੋ ਗਿਆ ਨਾ।
ਹਾਂਜੀ ਹਾਂਜੀ।
ਬਾਕੀ ਯਾਰ ਘਰ ਆਣ ਕੇ ਤੇ ਰੌਣਕ ਹੀ ਖਤਮ ਹੋ ਗਈ ਇਦਾਂ ਲੱਗਣ ਡਿਆ।
ਸਹੀ ਗੱਲ।
ਹੈਂ
ਵੇਖ ਲਓ, ਤੁਸੀਂ ਲੜਦੇ ਹੁੰਦੇ ਸੀ ਕੁੜੀ ਨਾਲ ਤੇ ਘਰ ਚ ਰੌਣਕ ਹੀ ਉਹਦੇ ਨਾਲ ਸੀਗੀ। ਹੁਣ ਵੇਖ ਕਿੱਦਾਂ ਸ਼ਾਂਤੀ ਹੋਈ ਘਰ, ਜਿੱਦਾਂ ਕੋਈ ਹੁੰਦਾ ਹੀ ਨਹੀਂ ਆ।
ਰੌਣਕ ਬੜੀ ਹੈ।
ਚੱਲ ਮੰਮੀ ਰੌਣਕ ਤੇ ਹੈਗੀ ਸੀ, ਪਰ ਕਿਤੇ ਨਾ ਕਿਤੇ ਇੱਕ ਦਿਨ ਜਾਣਾ ਤਾਂ ਪੈਣਾ ਸੀ ਉਹਨੂੰ।
ਹੂੰ
ਚੱਲ ਇਹ ਧੀਆਂ ਕਿਹੜੇ ਰੱਖੀਆਂ ਜਾਂਦੀਆਂ ਵਾ।
ਡੈਡੀ ਤੁਸੀਂ ਨੀ ਕਰਦੇ ਗੱਲ ਕੋਈ?
ਮੈਂ ਕੀ ਗੱਲ ਕਰਾਂ ਪੁੱਤ, ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਜਿਹੜਾ ਮੇਰਾ ਕਲੇਜਾ ਨਾ ਮੇਰੇ ਸਰੀਰ ਚੋਂ ਬਾਹਰ ਆ ਗਿਆ ਹੁੰਦਾ, ਸਰੀਰ ਦੇ ਵਿੱਚ ਕੋਈ ਸਾਹ ਸਾਤੇ ਨਹੀਂ ਆ।
ਉਹ ਕੀ ਗੱਲ ਹੋ ਗਈ ਆ? ਚੱਲ ਕੋਈ ਨਾ ਡੈਡੀ, ਅਮਨ ਲੱਗ ਗਈ ਆ, ਉਹਨੇ ਝੱਟ ਆ ਜਾਇਆ ਕਰਨਾ, ਉਹਨੇ ਛੇਤੀ ਆ ਜਾਇਆ ਕਰਨਾ ਵਾ। ਕੋਈ ਗੱਲ ਨਹੀਂ, ਦਿਲ ਨਾ ਛੱਡੋ ਤੁਸੀਂ,
ਮੈਨੂੰ
ਡੈਡੀ ਤੇ ਐਵੇਂ ਕਰੀ ਜਾਂਦੇ ਆ, ਕੋਈ ਗੱਲ ਨੀ ਡੈਡੀ, ਫਿਰ ਕੀ ਹੋ ਗਿਆ ਵਾ?
ਕੋਈ ਗੱਲ ਨਹੀਂ। ਤੁਹਾਡਾ ਜਦੋਂ ਦਿਲ ਕਰਿਆ ਕਰੋ ਤੁਸੀਂ ਜਾ ਕੇ ਮਿਲ ਆਇਆ ਕਰੋ, ਜਦੋਂ ਸਾਡਾ ਦਿਲ ਕਰਿਆ ਕਰੋ ਆਪਾਂ ਨੂੰ ਸੱਦ ਲਿਆ ਕਰਾਂਗੇ।
ਮੈਂ ਨਾ
ਲੈ ਕੱਲ ਫੇਰ ਅਮਨ ਨੇ ਆ ਜਾਣਾ।
ਕੋਈ ਗੱਲ ਨਹੀਂ ਆ, ਹੌਸਲਾ ਰੱਖੋ ਤੁਸੀਂ ਹੁਣ ਬਸ। ਦੋ
ਮੈਂ ਜਦੋਂ ਕਿਤੇ ਵਿਆਹ 'ਚ ਜਾਂਦਾ ਸੀ ਨਾ ਤੇ ਕੁੜੀ ਰੋਂਦੀ ਹੁੰਦੀ ਸੀ, ਤੇ ਮੈਨੂੰ ਵੇਖ ਕੇ ਹੋਣਾ ਕੁੜੀ ਦੇ ਮਾਂ ਪਿਓ ਨੇ ਰੋਣਾ ਨਾਲ ਵੀ ਦੱਸ ਇਹ ਕਿਉਂ ਰੋਂਦੇ ਆ, ਆਹ ਤੇ ਚਾਅ ਵਾਲਾ ਦਿਨ ਵਾ, ਖੁਸ਼ੀਆਂ ਵਾਲਾ ਦਿਨ ਵਾ। ਪਰ ਮੈਨੂੰ ਅੱਜ ਪਤਾ ਲੱਗਾ ਵਾ ਕਿਉਂ ਰੋਂਦੇ ਆ। ਜਿਹੜੀ ਨਾ ਧੀ ਆਪਣੇ ਲਾਡਾਂ ਨਾਲ ਪਾਲੀ ਹੋਵੇ ਤੇ ਮੁੜ ਕੇ ਉਹਨੂੰ ਆਪਣੇ ਤੋਂ ਦੂਰ ਕਰਨਾ ਪਵੇ, ਬੜਾ ਹੀ ਦੁੱਖ ਹੁੰਦਾ ਪਤਾ ਇਹਦੇ।
ਚਲੋ ਡੈਡੀ ਕੋਈ ਗੱਲ ਨਹੀਂ, ਉਹਨੇ ਵੀ ਜਾਣਾ ਸੀਗਾ, ਕੋਈ ਨਾ, ਬਾਕੀ ਕੋਈ ਨਾ, ਉਹਨੇ ਸਵੇਰੇ ਫੇਰ ਆ ਜਾਣਾ ਵਾ।
ਮੈਨੂੰ ਤਾਂ ਹੁਣ ਆਪ ਸਮਝ ਨਹੀਂ ਆਉਣ ਡਈ ਵੀ ਕਿੱਦਾਂ ਹੁਣ ਆਪਾਂ ਘਰ 'ਚ ਰਿਹਾ ਕਰਨਾ ਵਾ। ਹੈਂ
ਲੈ ਮੰਮੀ ਇਹ ਕਿਹੜੀ ਗੱਲ ਆ, ਹੁਣ ਜੇ ਤੁਸੀਂ ਇਦਾਂ ਕਰੋਗੇ ਤੇ ਫਿਰ ਦੱਸੋ।
ਉਹ ਮੰਮੀ, ਉਹ ਜਿੱਦਾਂ ਅੱਗੇ ਰਹਿੰਦੇ ਉਦਾਂ ਰਹੀ ਜਾਣਾ, ਇੱਥੇ ਏਡੀ ਕੋਈ ਗੱਲ ਨਹੀਂ ਹੋ ਗਈ ਵੈਸੇ।
ਵੀ ਉਹਦੇ ਨਾਲ ਤਾਂ ਕਈ ਗੱਲਾਂ ਬਾਤਾਂ ਹੁੰਦੀਆਂ ਸੀ, ਕਿਤੇ ਤੁਸੀਂ ਲੜ ਲਿਆ, ਕਿਤੇ ਛਡਾ ਲਿਆ, ਕਿਤੇ ਕੋਈ ਗੱਲ, ਕਿਤੇ ਕੋਈ ਗੱਲ। ਹੁਣ ਸਭ ਕੁਝ ਹੀ ਮੁੱਕ ਗਿਆ, ਹੁਣ ਉਹਨੇ ਆਇਆ ਵੀ ਕਰਨਾ ਤੇ ਪ੍ਰਾਹੁਣਿਆਂ
ਨਾ ਕੋਈ ਨਾ,
ਮੈਂ ਤੇ ਅਮਨ ਚਾਚੀ ਤੁਰ ਪੈਂਦੀਆਂ ਹੁੰਦੀਆਂ ਸ਼ਹਿਰ, ਚੱਲ ਅਮਨ ਆਹ ਲੈ ਆਈਏ ਤੇ ਆਹ ਲੈ
ਵਾਂਗੂ। ਆ
ਉਹ ਤੇ ਗੱਲ ਪਤਾ ਕੀ ਆ, ਉਹ ਗੱਲ ਕੋਈ ਨਹੀਂ ਗੀ।
ਆਈਏ।
ਹੁਣ ਮੇਰੇ ਮਨ 'ਚ ਇਹੋ ਗੱਲ ਵਾ, ਕੁੜੀ ਆਪਣੇ ਘਰ ਗਈ ਹੈ ਨਾ, ਉੱਥੇ ਰਾਜ ਕਰੇ ਜਾ ਕੇ, ਕਿਤੇ ਕੋਈ ਉਹਨੂੰ ਤੰਗੀ ਉਹ ਪੇਸ਼ੀ ਨਾ ਹੋਵੇ ਉੱਥੇ। ਬਸ ਮੇਰੇ ਦਿਲ 'ਚ ਨਾ ਇਹੋ ਡਰ ਜਿਹਾ ਵਾ।
ਨਾ ਕੋਈ ਸਭ ਕੁਛ ਵਧੀਆ ਹੋਊਗਾ ਡੈਡੀ, ਕੁਛ ਨਹੀਂ ਹੁੰਦਾ।
ਕੋਈ ਨੀ, ਭੂਆ ਜੀ ਨੇ ਡੈਡੀ ਕਿਹੜਾ ਮਾੜਾ ਲੱਭਿਆ, ਉਹਨਾਂ ਨੂੰ ਪਤਾ ਹੀ ਆ ਸਾਰਾ।
ਉਹ ਤਾਂ ਤੁਹਾਨੂੰ ਤਾਂ ਪਤਾ ਹੀ ਆ, ਅਮਨ ਇੱਥੇ ਕਿੰਨੇ ਨਾ ਰਹਿੰਦੀ ਰਹੀ, ਆਪਣੀ ਰੀਝਾਂ ਸਾਰੀਆਂ ਪੂਰੀਆਂ ਕੀਤੀਆਂ ਨੇ, ਆਪਣੀ ਮਰਜ਼ੀ ਦਾ ਖਾਣਾ ਪੀਣਾ, ਕਦੀ ਘਰ ਕੰਮ ਨਹੀਂ ਕੀਤਾ। ਹੁਣ ਸਹੁਰੇ ਘਰ ਜਿਹੜਾ ਵਾ ਉੱਥੇ ਜਾ ਕੇ ਸਾਰੇ ਕੰਮ ਕਰਨੇ ਪੈਂਦੇ ਆ।
ਕੋਈ ਨਾ ਡੈਡੀ, ਉਹ ਸਮਝਦਾਰ ਆ, ਉਹਨੇ ਕਰ ਲੈਣਾ ਸਾਰਾ ਕੁਛ ਆਪੇ।
ਸਿਆਣੀ ਆ ਮੇਰੀ ਧੀ, ਐਵੇਂ ਨਾ ਸਮਝੋ ਉਹਨੂੰ। ਜੇ ਉਹਨੇ ਨਹੀਂ ਨਾ ਕੰਮ ਕੀਤਾ, ਵੇਂਦੀ ਤਾਂ ਰਹੀ ਆਪਣੀ ਮਾਂ ਨੂੰ ਕਰਦੀ ਨੂੰ, ਗਾੜੀ ਭਾਬੀ ਕਰਦੀ ਰਹੀ ਆ, ਉਹਨੇ ਸਭ ਨੂੰ ਵੇਖਿਆ ਹੀ ਕਰਦਿਆਂ। ਕੋਈ ਗੱਲ ਨਹੀਂ, ਚੁੱਲ੍ਹਾ ਚੌਂਕਾ ਨੇ ਬਥੇਰਾ ਸਾਂਭ ਲੈਣਾ ਵਾ। ਹਾਂ ਨੀ ਮੈਨੂੰ ਕੋਈ ਵੀ ਟੈਨਸ਼ਨ ਉਹਦੀ, ਮਾਂ ਤੇ ਗਈ ਆਪਣੀ ਤੇ।
ਉਹਦਾ ਨਾ ਮੁੰਡਾ ਤਾਂ ਮੈਨੂੰ ਸਿਆਣਾ ਲੱਗਦਾ ਵਾ, ਪੜ੍ਹਿਆ ਲਿਖਿਆ ਵਾ।
ਨਹੀਂ ਵਧੀਆ ਸੁਭਾਅ ਆ।
ਹੈਂ, ਅੱਗੇ ਵੇਖੋ ਸਾਡੀ ਕੁੜੀ ਦੇ ਕਰਮ ਕੀ ਕਹਿੰਦੇ ਆ।
ਚੱਲ ਨਿੱਕਾ ਜਿਹਾ ਪਰਿਵਾਰ ਵਾ, ਗੱਲ ਤੇ ਕੋਈ ਨੀ ਏਡੀ, ਤੇ ਜੇ ਕਿਸੇ ਨੇ ਕਲਾ ਪਾਉਣੀ ਹੋਏ ਘਰ ਵਿੱਚ ਤੇ ਇੱਕ ਟੱਬਰ ਦਾ ਜੀ ਜਿਹੜਾ ਕਾਫੀ ਹੁੰਦਾ ਵਾ। ਚਲੋ ਅੱਗੇ ਤੇ ਮਾਲਕ ਅੱਗੇ ਹੋਰ ਅਰਦਾਸਾਂ ਕਰੀ ਦੀਆਂ ਵਾ ਕਿ ਸੱਚੇ ਪਾਤਸ਼ਾਹ ਚੰਗਾ ਚੰਗਾ ਟਾਈਮ ਲੰਘਾਈ ਉਹਦਾ।
ਉਹ ਮੰਮੀ,
ਮੇਨ ਗੱਲ ਵਾ ਮੰਮੀ ਕਿ ਉਹ ਭੂਆ ਦੇ ਪਿੰਡ ਗਈ ਆ, ਹੈਂ ਚੱਲ ਭੂਆ ਦੇ ਕੋਲ ਚੌਵੀ ਘੰਟੇ ਲੱਗ ਰਿਹਾ ਕਰਨਾ ਉਹਨੇ।
ਪਰ ਪੁੱਤ ਭੂਆ ਨੇ ਚੌਵੀ ਘੰਟੇ ਉਹਦੇ ਘਰ ਥੋੜੀ ਬੈਠੀ ਰਹਿਣਾ ਵਾ।
ਉਹ ਚੱਲ ਮੰਮੀ ਪਿੰਡ ਦਾ ਤੇ ਆਸਰਾ ਬੜਾ ਹੁੰਦਾ ਵਾ।
ਚੱਲ ਮੰਮੀ ਜਦੋਂ ਫੋਨ ਕਰਨਗੇ ਭੂਆ ਤੇ ਜਾ ਜਾ ਹੀ ਸਕਦੇ ਆ ਕੋਲ।
ਚੱਲ ਆ ਤੇ ਆ ਨਹੀਂ ਹਾਂ ਤੇ ਗੱਲ ਤੁਹਾਡੀ ਸਹੀ ਹੈ। ਚੱਲ ਇਹ ਦਸ ਬਾਰਾਂ ਦਿਨ ਤਾਂ ਲਗਾਤਾਰ ਚੱਲ ਜਿਆ ਕਰੂਗੀ, ਮੁੜ ਕੇ ਚੱਲ ਆਪਣੇ ਘਰਾਂ ਦੇ ਕਈ ਰੁਝੇਵੇਂ ਹੋ ਜਾਂਦੇ ਆ, ਘਰੋਂ ਨੀ ਨਿਕਲਿਆ ਜਾਂਦਾ।
ਮੇਰੀ ਗੱਲ ਸੁਣੋ, ਅਮਨ ਨੇ ਲਾ ਲੈਣਾ ਵਾ ਜੀ ਆਪਣਾ, ਚੰਗਾ ਤੁਸੀਂ ਨਾ ਐਵੇਂ ਦਿਲ ਛੱਡੋ।
ਉਹ ਨਾਲੇ ਮੰਮੀ ਉਹ ਬੰਦੇ ਨੇਕ ਵਾ, ਠੀਕ ਆ ਨਾ, ਉਹਨਾਂ ਗੱਲ ਹੀ ਕੋਈ ਕਰਨੀ ਉੱਥੇ, ਠੀਕ ਆ।
ਆਹੋ ਉਹ ਤੇ ਹੈ ਹੀ ਆ। ਵੇਖ ਘਰ ਚ ਕਿੱਦਾਂ ਸ਼ਾਂਤੀ ਆ, ਕਿਤੇ ਕਿੱਦਾਂ ਐਂ ਹੋਇਆ ਪਿਆ ਵਾ।
ਉਹ ਚਲੋ ਕੋਈ ਗੱਲ ਨੀ, ਥੋੜੇ ਦਿਨ ਏਦਾਂ ਰਹਿਣਾ ਵਾ।
ਦਲਜੀਤ ਪੁੱਤ ਜਾ ਹਾਂ, ਉਹ ਬਾਹਰ ਦਾ ਚਾਹ ਪਾਣੀ ਜਿਹਾ ਖਾ ਪੀ ਕੇ ਨਾ ਤੇ ਹੋਰ ਤਰ੍ਹਾਂ ਦਾ ਹੋਇਆ ਵਾ, ਘੁੱਟ ਘੁੱਟ ਚਾਹ ਹੀ ਬਣਾ ਲਾ।
ਉਹ ਮੇਰੀ ਗੱਲ ਸੁਣੋ ਪੁੱਤ, ਸੈਰਸ ਇਧਰ ਲੱਗ ਗਿਆ, ਮੇਰੀ ਗੱਲ ਸੁਣੋ। ਸਨੀ, ਸੈਰਸ ਪੁੱਤ, ਹੁਣ ਜਿਹੜੇ ਜਿਹੜੇ ਤੁਸੀਂ ਕੰਮ ਕੀਤੇ ਆ ਨਾ, ਜਿਹੜਾ ਕਿਸੇ ਦਾ ਕੋਈ ਲੈਣ ਦੇਣ ਵਾ ਤੇ ਨਿਬੇੜ ਦੋ ਪੈਰ ਤੇ, ਮੁੜ ਕੇ ਕੋਈ ਘਰ ਬੰਦਾ ਫੇਰਾ ਮਾਰੇ ਨਾ ਤੇ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਡੈਡੀ ਜੀ ਬਹੁਤੇ ਤੇ ਮੈਂ ਨਾਲ ਹੀ ਨਿਬੇੜ ਆਇਆ ਸੀ ਤੇ ਇੱਕ ਦੋ ਹੈ ਵਾ।
ਕੋਈ ਨਾ, ਬਾਕੀ ਸ਼ਾਮਾਂ ਨੂੰ ਬਹਿ ਕੇ ਵੇਖ ਲੈਂਦੇ ਆ ਹਨਾ।
ਆਹ ਬਾਕੀ ਮੈਂ ਡੈਰੀ ਲਾਈ ਸੀਗੀ, ਉੱਤੇ ਮੈਂ ਸਾਰਾ ਹਿਸਾਬ ਲਿਖਿਆ ਜੇ।
ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਕੋਈ ਬੰਦਾ ਆਪਣੇ ਘਰ ਫੇਰਾ ਮਾਰੇ, ਸਾਰੇ ਆਪਣਾ ਹਿਸਾਬ ਕਿਤਾਬ ਬਰਾਬਰ ਕਰ ਦੋ।
ਨਹੀਂ ਨਹੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਤੁਸੀਂ।
ਕੋਈ ਨਾ, ਸ਼ਾਮ ਨੂੰ ਵੇਖ ਲੈਂਦੇ ਆ ਬਹਿ ਕੇ।
ਚਲੋ ਪਹਿਲਾਂ ਘੁੱਟ ਘੁੱਟ ਚਾਹ ਪੀ ਲਓ ਤੇ ਫਿਰ ਕਿਸੇ ਪਾਸੇ ਜਾਇਓ, ਜਿਹੜਾ ਵੀ ਕੰਮ ਕਰਨਾ ਵਾ ਫਿਰ ਕਰਿਓ, ਤੇ ਆਪਣਾ ਨਾਲ ਲੀੜਾ ਕੱਪੜਾ ਲਾ ਲਓ ਸਾਰੇ ਜਾਣੇ ਹੁਣ।
ਕੋਈ ਗ-
ਉਹ ਕੋਈ ਗੱਲ ਨਹੀਂ, ਲਾ ਲੈਣੀ ਆ।
ਇੱਕ ਕੰਮ ਹੋਰ ਕਰੋ, ਸਵੇਰੇ ਨਾ ਮੈਂ ਭੈਣ ਨੂੰ ਕਿਹਾ ਵੀ ਫੇਰਾ ਪਵਾ ਜਾਣਾ ਤੇ ਆਪਣੀਆਂ ਤਿਆਰੀਆਂ ਕਰ ਲਓ ਵੀ।
ਕੋਈ ਨਾ ਡੈਡੀ, ਉਹ ਵੀ ਆਪਾਂ ਬਹਿ ਕੇ ਦੋਵਾਂ ਨੇ ਸਲਾਹ ਕਰ ਲੈਣੀ ਕੀ ਕਰਨਾ ਵਾ। ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਫਰੀ ਰਹੋ ਬਸ।
ਪ੍ਰਭ, ਤੂੰ ਵੀ ਵੇਖ ਲੈ, ਜਿਹੜਾ ਕੋਈ ਲੈਣਾ ਦੇਣਾ ਸੂਟ ਵਗੈਰਾ ਹੈ ਘਰ ਕਿ ਨਹੀਂ?
ਉਹ ਨਹੀਂ, ਕੱਪੜੇ ਤੇ ਲਏ ਸੀ, ਬਸ ਜਦੋਂ ਨਾ ਫੇਰਾ ਪਾਉਣ ਆਉਣਾ ਵਾ ਨਾ ਉਹ ਵੇਖਣਾ ਪੈਣਾ, ਕੋਈ ਇੱਕ ਅੱਧਾ ਸੂਟ ਲੈਣਾ ਪਿਆ ਤੇ ਫਿਰ ਉਹ ਲੈ ਆਵਾਂਗੇ, ਕੋਈ ਨਹੀਂ।
ਜੇ ਜੇ ਕਰਨਾ ਕੰਮ ਨਾ ਤੇ ਇਹਨਾਂ ਜਾਣਾ ਹੋਣਾ ਸ਼ਹਿਰ ਨੂੰ ਤੇ ਨਾਲ ਚੱਲ ਜੀ ਤੇ ਜਿਹੜੀ ਚੀਜ਼ ਲਿਆਉਣੀ ਆ ਲੈ ਕੇ ਆ ਜੀ, ਚੰਗਾ ਹੁਣ।
ਆ ਕੋਈ ਨਹੀਂ, ਉਹਨੂੰ ਦਲਜੀਤ ਨੂੰ ਘੱਲ ਦੂੰਗੀ। ਆਹੋ ਉਹਨੂੰ ਘੱਲ ਦੂੰਗੀ, ਮੇਰਾ ਨੀ ਹੁਣ ਜੀ ਕਰਦਾ ਜਾਣ ਨੂੰ, ਆਪੇ ਜਾ ਕੇ ਲੈ ਆਊਗੀ ਜੇ ਲੋੜ ਪਈ ਤੇ।
ਆਹ
ਅਵਲ ਤਾਂ ਸਾਰੇ ਹੈ ਹੀ ਮੇਰੇ ਹਿਸਾਬ ਨਾਲ ਕੱਪੜੇ, ਇੱਕ ਦੋ ਦੀ ਲੋੜ ਪੈਣੀ ਜੇ ਪਈ ਤੇ, ਕੋਈ ਗੱਲ ਨਹੀਂ।
ਚੱਲ
ਚੱਲ ਮੈਂ ਵੇਖਾਂ ਜਾ ਕੇ ਉਹਨੂੰ ਕੁੜੀ ਨੂੰ, ਚਾਹ ਬਣਾਈ ਅਜੇ ਕਿ ਨਹੀਂ ਉਹਨੇ।
ਚੱਲ ਠੀਕ ਆ, ਜਾ ਵੇਖ ਤੂੰ।
ਚੱਲ ਜਾਓ ਤੁਸੀਂ ਵੇਖੋ ਕੰਮ ਕਰ ਹੈਂ।
ਚੱਲ ਮੈਂ ਵੇਖਦੀ ਹਾਂ।
ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕੰਮ ਵਧੀਆ ਹੋ ਗਏ ਆ, ਕੋਈ ਕਸਰ ਨਹੀਂ ਚੱਲ ਰਹਿ ਗਈ। ਹਾਂ, ਪਰਮਾਤਮਾ ਨੇ ਬਹੁਤ ਵਧੀਆ ਕੀਤਾ ਵਾ।
ਮੇਰੀ ਗੱਲ ਸੁਣ ਰਵਿੰਦਰ, ਏਦਾਂ ਕਰੀਏ ਵੀ ਬੁਰਕੀਆਂ ਦੇ ਲਈਏ ਤੇ ਨਾਲੇ ਨਾ ਕੋਈ ਕਸਰ ਨਾ ਰਹੇ ਕਿਸੇ ਗੱਲ ਦੀ ਵੀ, ਠੀਕ ਆ ਨਾ?
ਠੀਕ ਆ। ਠੀਕ, ਹਾਂ ਠੀਕ ਆ। ਮੈਂ ਵੀ ਇਹੋ ਵੀ ਇਹਦੇ ਵੀਰ ਕਹਿਣ ਡਏ ਵੀ ਕੋਈ ਕਸਰ ਨਹੀਂ, ਸਾਰੇ ਸ਼ਗਨ ਵਿਹਾਰ ਕਰਨੇ ਆ।
ਆਹੋ, ਨਹੀਂ ਨਹੀਂ, ਸਾਰੇ ਸਗਨ ਵਿਹਾਰ ਕਰਾਂਗੇ ਕਿ।
ਆਹੋ, ਇਸੇ ਗੱਲ ਹਾਂ, ਕੋਈ ਕਮੀ ਨਾ ਰਵੇ ਵੀ ਕੱਲ ਨੂੰ ਕੋਈ ਆਖੇ ਵੀ ਮਾਂ ਪਿਓ ਸਿਰ ਤੇ ਨਹੀਂ ਤੇ ਕੋਈ ਸ਼ਗਨ ਨਹੀਂ ਕੀਤਾ ਜਾਣਾ ਕੋਈ ਖਰਾਬ ਆ।
ਆਹੋ, ਉਹੀ ਗੱਲ ਆ ਨਾ, ਕੱਲ ਨੂੰ ਤੈਨੂੰ ਨਾ ਮਿਹਣਾ ਮਾਰੇ ਕੋਈ, ਹੈਂ ਭਰਜਾਈ ਹੀ ਤੇ ਭਰਜਾਈ ਨੇ ਕਿਹੜੇ ਸਗਨ ਕਰਤੇ, ਤੇ ਆਪਾਂ ਕੋਈ ਸਗਨ ਰਹਿਣ ਨੀ ਗਾ ਦੇਣਾ, ਸਾਰੇ ਹੀ ਕਰਨੇ ਆ।
ਹਾਂ ਹਾਂ, ਮੈਨੂੰ ਨਾ ਕੋਈ ਆਖੇ। ਹਾਂ ਹਾਂ, ਤੇ ਵਧੀਆ ਹੈ। ਚਲੋ
ਤੇ
ਹੋਰ ਕੁੜੀ ਬਹੁਤ ਸੋਹਣੀ ਆ ਕਿਤੇ, ਸਾਡਾ ਤੇ ਘਰ ਹੀ ਭਰ ਗਿਆ ਕਿਤੇ ਹੈ।
ਚੱਲ ਸ਼ੁਕਰ ਵਾ ਕਿਤੇ ਤੁਹਾਨੂੰ ਮੇਰੀ ਭਤੀਜੀ ਪਸੰਦ ਆਈ।
ਆਹੋ ਹਾਂ, ਕਿਤੇ ਰੌਣਕਾਂ ਹੀ ਲੱਗ ਗਈਆਂ ਘਰ ਕਿਤੇ।
ਆਹੋ, ਓਦਾਂ ਨਾ ਸਾਰੇ ਜਣੇ ਕਹਿਣ ਡੇ ਸੀਗੇ ਵੀ ਬੜੀ ਸੋਹਣੀ ਭਤੀਜੀ ਤੇਰੀ, ਬੜੀ ਸੋਹਣੀ ਭਤੀਜੀ ਆ, ਤੇ ਚੱਲ ਸੋਭਾ ਹੀ ਹੁੰਦੀ ਆ।
ਹਾਂ ਆਹ ਆਹੋ ਹਾਂ ਆਹੋ ਆਹੋ ਤੇ ਹੋਰ।
ਆਹੋ, ਨਹੀਂ ਬੜਾ ਵਧੀਆ ਮਾਲਕ ਦੀ ਕਿਰਪਾ ਹੋਈ ਆ।
ਹਾਂ, ਚਲੋ ਪਰਮਾਤਮਾ ਨੂੰ ਸਾਡੀ ਵਧੀਆ ਨਿਭਾ ਦੇ ਅੱਗੇ।
ਨਹੀਂ, ਤੁਹਾਡੀ ਵਧੀਆ ਹੀ ਲੰਘ ਜਾਣੀ ਆ, ਮੈਨੂੰ ਪਤਾ ਮੇਰੀ ਭਤੀਜੀ ਨੇ ਕੋਈ ਗੱਲ ਹੀ ਨਹੀਂ ਕਰਨੀ ਹੈ ਤੇ ਨਾ ਕਰਨੀ ਆ ਤੂੰ, ਤੇ ਇੱਥੇ ਲੜਾਈ ਕਾਹਦੀ ਹੋਣੀ ਆ?
ਆਹੋ ਚਲੋ ਹਾਂ ਆਹੋ, ਹੋਰ ਕਿੰਨੇ ਕੁ ਜਾਣੇ ਨਾਲੇ ਅਸੀਂ।
ਆਹੋ, ਹੋਰ ਤੇ ਚੱਲ ਕੋਈ ਨਹੀਂ।
ਆਹੋ, ਰਲ ਮਿਲ ਕੇ ਸਾਰੇ ਰਹੀ ਜਾਣਾ ਵਧੀਆ ਐ ਕੁਛ।
ਆਹੋ, ਤੇ ਆਇਆ ਇਹਦੇ ਭਰਾ ਦਾ ਫੋਨ ਕਿ ਜਾਂ ਕਰਨਾ ਅਜੇ?
ਆਹੋ, ਰੌਣਕਾਂ ਨਹੀਂ ਕਰਦੇ ਕੋਈ, ਉਹਨਾਂ ਨੂੰ ਫੋਨ ਲਾਉਂਦੇ ਆ ਦੱਸ ਕੇ।
ਅੱਛਾ ਅੱਛਾ, ਚੱਲ ਅੱਛਾ ਅੱਛਾ, ਆਹੋ ਘਰ ਆਣ ਕੇ ਦੱਸ ਦੇਣਾ ਸੀ ਨਾ ਵੀ ਆਪਾਂ ਵਿਆਹ ਲਿਆਏ ਆ।
ਹਾਂ, ਉਦਾਂ ਤੇ ਕਈ ਵਾਰ ਸਵੇਰ ਦੀ ਗੱਲ ਹੋ ਗਈ ਆ ਤੇ ਫਿਰ ਹੁਣ ਕਰਦੇ ਮੈਂ ਕਿਹਾ ਹਾਂ ਬੁਰਕੀਆਂ ਦੇ ਕੇ ਤੇ ਹਾਂ ਬੁਰਕੀਆਂ ਦੇ ਕੇ ਨਾ ਤੇ ਫਿਰ ਕਰ ਦਿੰਦੇ ਫੋਨ ਉਹਨਾਂ ਨੂੰ।
ਆਹੋ ਆਹੋ, ਚੱਲ ਬੁਰਕੀਆਂ ਦਾ ਕਰ ਲਓ ਤੁਸੀਂ ਤੇ ਆਪਾਂ ਮੁੜ ਕੇ ਸਗਨ ਵਿਹਾਰ ਕਰ ਲਈਏ ਜਿਹੜੇ ਰਹਿ ਗਏ ਆ, ਹਨਾ?
ਆਹੋ, ਚਲੋ ਕਰ ਲਈਏ। ਆਹੋ ਆਹੋ, ਕੜੀ ਰੌਣਕ ਨਾਲੇ ਕੜੀ ਰੌਣਕ ਲਾ ਲੈਂਦੇ ਆ।
ਆਹੋ, ਸਾਰੇ ਜਣੇ ਬੈਠੇ ਆ, ਘੜੀ ਰੌਣਕ ਮੇਲਾ ਕਰਨਾ।
ਆਹੋ ਹਾਂ ਚਲੋ ਹਾਂ, ਮੈਂ ਲੈ ਆਈ।
ਆਹੋ, ਲਿਆਓ ਲਿਆਓ ਤੁਸੀਂ ਪਲੇਟ 'ਚ ਪਾ ਕੇ ਬਰਫੀ। ਆਹੋ,
ਲਿਆਉਣੀ ਮੈਂ
ਚਲੋ ਚਲੋ।
ਬੁਰਕੀਆਂ ਦੇ ਲਈਏ ਹੁਣ।
ਆਹੋ, ਤੇ ਹੋਰ ਕਰੋ ਸਗਨ ਸਾਰੇ ਕੇ।
ਕਿੰਨੇ ਦਿਨਾਂ ਤੋਂ
ਭੁੱਖੀ ਗਰਾਈਆਂ ਲੈ ਲੈਂਦੀ, ਕਿੰਨੇ ਦਿਨਾਂ ਦੀ ਭੁੱਖੀ ਗਰਾਈਆਂ ਲੈ ਲੈਂਦੀ।
ਮਾਂ ਨੇ
ਕੱਲੀ ਭੁੱਖੀ ਗਰਾਈਆਂ ਲੈ ਲੈਂਦੀ, ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ। ਇਹ
ਮਾਂ ਨੂੰ ਮਿਲ
ਇੱਦਾਂ ਹੀ ਦੇ ਦੋ, ਕੋਈ ਨੀ।
ਸੱਤਾਂ ਦਿਨਾਂ ਦਾ
ਦਾ ਭੁੱਖਾ ਗਰਾਈਆਂ ਲੈ ਲੈਂਦਾ, ਸੱਤਾਂ ਦਿਨਾਂ ਦਾ ਭੁੱਖਾ ਗਰਾਈਆਂ ਲੈ ਲੈਂਦਾ। ਮਾਂ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ, ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ। ਸੱਤਾਂ ਦਿਨਾਂ ਦਾ ਭੁੱਖਾ ਗਰਾਈਆਂ ਲੈ ਲੈਂਦਾ, ਲੈ ਲਾ ਮਾਂ ਦਿਆ ਪੁੱਤਾ ਗਰਾਈਆਂ ਲੈ ਲੈਂਦਾ, ਸੱਤਾਂ ਦਿਨਾਂ ਦਾ ਭੁੱਖਾ ਗਰਾਈਆਂ ਲੈ ਲੈਂਦਾ।
ਚਲੋ ਵਧਾਈ ਹੋਵੇ ਭਾਬੀ ਨੂੰ ਬਹੁਤੀ ਬਹੁਤੀ।
ਭਾਬੀ।
ਹਾਂ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਨਾਲੇ ਇਹਨਾਂ ਨੂੰ ਬਹੁਤ ਵਧਾਈਆਂ ਹੁਣ।
ਆਹੋ, ਸਹੀ ਗੱਲ।
ਚਲੋ ਸਾਡਾ ਤੇ ਘਰ ਭਰ ਗਿਆ।
ਵਧਾਈਆਂ ਠੀਕ ਵਾ, ਤੇ ਵੀਰ ਨੇ ਵੇਲਾ ਫੋਨ ਕਰ ਕਰਕੇ ਨਾ ਕਿੰਨੀ ਮਿਸ ਕਾਲ ਕਰਤੀ ਆ।
ਕੋਈ ਨੀ, ਮੈਂ ਲਾਉਣੀ ਆ। ਲਾਉਣੀ ਫੋਨ।
ਤੁਸੀਂ ਲਾਓ ਨਾ ਹੁਣੇ ਲਾਓ ਪਹਿਲਾਂ।
ਮੈਂ ਲਾਉਣੀ ਫੋਨ। ਕੋਈ ਨੀ।
ਪਹਿਲਾਂ ਫੋਨ ਲਾਓ।
ਚੱਲ ਨਾਲੇ ਫੋਨ ਕਰਕੇ ਵਧਾਈ ਦੇ ਦੇ ਵੀ ਭਰਾ ਤੇਰਾ ਵਿਆਹ ਲਿਆ ਵਾ।
ਆਹੋ, ਤੇ ਹਾਂਜੀ।
ਹੈਂ?
ਆਹ ਉਹ ਵੀ ਖੁਸ਼ ਹੋ ਜਾਣਗੇ ਨਾਲੇ।
ਉਹ ਵੀ ਖੁਸ਼ ਹੋ ਜਾਊਗਾ ਤੇ ਨਾਲੇ
ਆਹੋ,
ਨਹੀਂ ਉਹ ਤੇ ਆਂਦਾ
ਦੱਸਦੀ ਹੈਂ।
ਨਾਲੇ ਧਿਆਨ ਵਾ ਨਾ ਸਵੇਰ ਦਾ ਉਹਨਾਂ ਦਾ ਵੀ
ਜਿਹੜੀਆਂ ਵੀਡੀਓ ਬਣਾਈਆਂ ਨਾ,
ਆਹੋ
ਆ। ਹਾਂ, ਗੱਲ ਨੀ ਨਾ ਹੋਈ।
ਨਾਲੇ ਭਾਬੀ ਜਿਹੜੀ ਵੀਡੀਓ ਬਣਾਈ ਉਹਨੂੰ ਸੈਂਡ ਕਰਦੀ, ਉਹ ਆਂਦਾ ਮੈਨੂੰ ਸੈਂਡ ਕਰਿਓ ਨਾਲ।
ਨਹੀਂ ਕਰ ਦੇਣੀ ਇਹਨਾਂ ਮੈਂ। ਆਹ
ਆਹੋ
ਕਰ ਦੋ ਫਿਰ ਫੋਨ।
ਨਾਲੇ ਕੋਈ ਨੀ, ਬਾਅਦ ਵਿੱਚ ਅਮਨ ਦੀ ਵੀ ਆਪਾਂ ਗੱਲ ਕਰਾ ਦਾਂਗੇ। ਹੁਣ ਕੱਪੜੇ ਕੁਪੜੇ ਚੇਂਜ ਕਰ ਲਓ। ਹੈਂ, ਆਹ
ਆਹੋ,
ਕੋਈ ਨੀ, ਮੈਂ ਵੀ ਆ
ਠੀਕ ਆ।
ਚੱਲ ਕੋਈ ਨੀ।
ਥੋੜਾ ਚੇਂਜ ਜਿਹਾ ਕਰ।
ਆਹੋ, ਕਰ ਲੋ ਕਰ ਲੋ, ਬਦਲ ਲੋ ਕੱਪੜੇ ਤੁਸੀਂ।